ਬੰਦੇ ਨੂੰ ਖਾੜਕੂਆਂ ਨੇ ਖਤਮ ਕੀਤਾ ਸੀ, ਚਮਕੀਲਾ। ਇਹ ਗੱਲ ਮੈਂ ਇਸ ਕਰਕੇ ਕੀਤੀ ਹੈ ਕਿ ਰਸ਼ੀਆ ਦਾ ਇੱਕ ਵਿਦਵਾਨ ਹੋਇਆ ਹੈ। ਉਸ ਵਿਦਵਾਨ ਨੇ ਗੱਲ ਕਹੀ ਹੈ ਕਿ ਤੁਸੀਂ ਕਿਸੇ ਕੌਮ ਦਾ ਭਵਿੱਖ ਵੇਖਣਾ ਹੋਵੇ ਨਾ, ਤੁਸੀਂ ਉਸ ਪੀੜ੍ਹੀ ਦੇ ਮੂੰਹ, ਬੱਚਿਆਂ ਦੇ ਮੂੰਹ ਤੇ ਗਾਣੇ ਵੇਖੋ ਕਿੱਦਾਂ ਦੇ ਆ। ਕਹਿੰਦਾ ਤੁਸੀਂ ਮੈਨੂੰ ਬੱਚੇ ਲਿਆ ਕੇ ਦਿਓ, ਮੈਂ ਉਹਨਾਂ ਦੇ ਗਾਣੇ ਵੇਖ ਕੇ ਤੁਹਾਨੂੰ ਦੱਸ ਦੂੰਗਾ ਵੀ ਅੱਜ ਤੋਂ ਤੀਹਾਂ ਸਾਲਾਂ ਬਾਅਦ ਇਹ ਕੌਮ ਕਿੱਥੇ ਖਲੋਤੀ ਹੋਊਗੀ। ਗੀਤ ਸੰਗੀਤ ਬਹੁਤ ਵੱਡਾ ਅਸਰ ਪਾਉਂਦਾ ਹੈ, ਬਹੁਤ ਵੱਡਾ ਪ੍ਰਭਾਵ ਪਾਉਂਦਾ ਹੈ। ਅੱਜ ਭਾਰਤ ਵਿੱਚ ਸਾਰਾ ਮੀਡੀਆ, ਜੋ ਦੁੱਕੀ ਦੇ ਪੱਤਰਕਾਰ ਹੈ, ਜਿਨ੍ਹਾਂ ਨੂੰ ਪਤਾ ਨਹੀਂ ਪੱਤਰਕਾਰੀ ਦਾ ਮੀਨਿੰਗ ਵੀ ਪੂਰਾ ਪਤਾ ਕਿ ਨਹੀਂ ਪਤਾ, ਉਹ ਵੀ ਮੈਂ ਕੈਮਰਾ ਚੁੱਕ ਕੇ ਜਿੱਥੇ ਉਹ ਮਾਰਿਆ ਗਿਆ, ਆਹ ਉਹ ਜਗ੍ਹਾ ਹੈ ਜਿੱਥੇ ਚਮਕੀਲਾ ਖਤਮ ਹੋਇਆ, ਆਹ ਫਲਾਣਾ ਬੰਦਾ ਹੈ ਜਿਹਦੇ ਕੋਲ ਉਹਨੇ ਚਾਹ ਪੀਤੀ ਸੀ, ਆਹ ਫਲਾਣਾ ਬੰਦਾ ਹੈ ਜਿਹਦੇ ਨਾਲ ਉਹਨੇ ਰੋਟੀ ਖਾਧੀ ਸੀ, ਆਹ ਫਲਾਣਾ ਬੰਦਾ ਹੈ ਜਿਹੜਾ ਉਹਦੇ ਨਾਲ ਗੱਡੀ ਚਲਾ ਕੇ। ਇਹ ਕਾਹਦੇ ਲਈ ਹੋ ਰਿਹਾ? ਇਹਦੇ ਮਗਰ ਇੱਕ ਤੰਤਰ ਕੰਮ ਕਰ ਰਿਹਾ। ਸਾਨੂੰ ਅੱਜ ਨਹੀਂ ਪਤਾ ਲੱਗਦਾ। ਕੰਮ ਵਧੀਆ ਕੀਤਾ ਹੋਊਗਾ ਦਿਲਜੀਤ ਵਰਗੇ ਫਿਲਮੀ ਐਕਟਰ ਨੇ, ਪਰ ਕਦੋਂ ਸਟੇਟ ਦਾ ਉਹ ਟੂਲ ਬਣ ਗਿਆ ਉਹਨੂੰ ਪਤਾ ਵੀ ਨਹੀਂ ਲੱਗਦਾ। ਸਟੇਟ ਕਿਹਨੂੰ ਕਦੋਂ ਕਿੱਦਾਂ ਵਰਤ ਲੈਂਦੀ ਏ ਉਸ ਬੰਦੇ ਨੂੰ ਖੁਦ ਵੀ ਨਹੀਂ ਪਤਾ ਲੱਗਦਾ। ਉਸੇ ਹੀ ਦਿਲਜੀਤ ਦੀ ਇੱਕ ਫਿਲਮ ਆ ਜਿਹੜੀ ਉਹਨੇ ਭਾਈ ਜਸਵੰਤ ਸਿੰਘ ਖਾਲੜੇ ਦੇ ਨਾਂ ਤੇ ਬਣਾਈ ਆ। ਜਸਵੰਤ ਸਿੰਘ ਖਾਲੜਾ ਉਹ ਬਹਾਦਰ ਆ ਜਿਹਨੇ ਪੱਚੀ ਹਜ਼ਾਰ ਲਵਾਰਸ ਜਿਹੜੇ ਖਾੜਕੂ ਕਹਿ ਕੇ ਮੁੰਡੇ ਮਾਰ ਦਿੱਤੇ ਗਏ, ਉਹਨਾਂ ਦੇ ਉੱਤੇ ਇੱਕ ਕੰਮ ਕੀਤਾ ਵਾ। ਉਹ ਪੱਚੀ ਹਜ਼ਾਰ ਮੁੰਡਿਆਂ ਦੀਆਂ ਲਾਸ਼ਾਂ ਦੀ ਖੋਜ ਕੀਤੀ ਆ। ਉਹ ਫਿਲਮ ਬਣਾਉਂਦਾ ਦਿਲਜੀਤ, ਉਹਨੂੰ ਸੈਂਸਰ ਬੋਰਡ ਥਾਂ ਥਾਂ ਤੋਂ ਕੱਟ ਕੇ ਥਾਂ ਥਾਂ ਤੋਂ ਕੱਢ ਕੇ ਬਿਲਕੁਲ ਬੇਕਾਰ ਕਰਕੇ ਡੱਬੇ 'ਚ ਪਾ ਦਿੰਦਾ। ਹੁਣ ਉਹੋ ਹੀ ਐਕਟਰ ਇੱਕ ਫਿਲਮ ਹੋਰ ਬਣਾਉਂਦਾ ਹੈ ਜਿਹੜਾ ਉਸ ਖਾੜਕੂਵਾਦ ਵਿੱਚ ਵਿਵਾਦਿਤ ਗਾਇਕ ਆ ਜਿਹਨੂੰ ਮਾਰਿਆ ਜਾਂਦਾ ਹੈ, ਉਹਨੂੰ ਪ੍ਰਮੋਟ ਕੀਤਾ ਜਾਂਦਾ ਹੈ ਮੀਡੀਏ ਵੱਲੋਂ, ਉਹਨੂੰ ਪ੍ਰਮੋਟ ਕੀਤਾ ਜਾਂਦਾ ਸਰਕਾਰਾਂ ਵੱਲੋਂ। ਇਹ ਤਰੀਕਾ ਹੁੰਦਾ ਇੱਕ ਕਿ ਇਹਨਾਂ ਦੇ ਵਿੱਚ ਉਹ ਬੰਦੇ ਨਵੇਂ ਸਿਰਿਓਂ ਉਜਾਗਰ ਕਿੱਦਾਂ ਕੀਤੇ ਜਾਣੇ ਆ। ਚਮਕੀਲੇ ਦੇ ਕਿੰਨੇ ਕੁ ਗਾਣੇ ਸਭ ਕਿਹਾ, ਮੈਂ ਪੈਂਤੀ ਛੱਤੀ ਸਾਲ ਦਾ ਹੈਗਾ, ਮੈਂ ਆਪਣੇ ਪਿੰਡਾਂ 'ਚ ਅੱਜ ਤੱਕ ਉਹਦੇ ਗਾਣੇ ਵੱਜਦੇ ਨਹੀਂ ਵੇਖੇ। ਫਿਲਮ ਦੇ ਰਾਹੀਂ ਦਰਸਾਇਆ ਜਾਵੇਗਾ, ਨਹੀਂ ਜੀ ਉਹ ਤੋਂ ਬਿਨਾਂ ਤੇ ਵਿਆਹ ਹੀ ਨਹੀਂ ਹੁੰਦੇ, ਉਹਦੇ ਤੋਂ ਬਿਨਾਂ ਤੇ ਆਹ ਨਹੀਂ ਹੁੰਦਾ, ਉਹਦੇ ਤੋਂ ਬਿਨਾਂ ਤੇ ਆਹ ਨਹੀਂ ਹੁੰਦਾ। ਉਹਨੂੰ ਬੀਬੀਆਂ ਵੀ ਸੁਣਦੀਆਂ ਸੀ, ਉਹਨੂੰ ਕੁੜੀਆਂ ਵੀ ਸੁਣਦੀਆਂ ਸੀ, ਕਿੰਨੀਆਂ ਕੁ ਸੁਣਦੀਆਂ ਉਹ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਤੇ ਉਹ ਮੈਨੂੰ ਵੀ ਚੰਗੀ ਤਰ੍ਹਾਂ ਪਤਾ। ਅਸੀਂ ਬਿਲਕੁਲ ਛੋਟੇ ਸਾਂ, ਤੁਸੀਂ ਵੀ ਉਹ ਸਮਾਂ ਵੇਖਿਆ ਉਹ ਪੰਜਾਬ ਦੀ ਧਰਤੀ ਤੇ ਜਦੋਂ ਕਿਤੇ ਲਾਗੇ ਬੰਨੇ ਚਮਕੀਲੇ ਦਾ ਗਾਣਾ ਵੱਜਦਾ ਲੋਕੀ ਕਹਿੰਦੇ ਗੰਦ ਲੱਗਾ ਵਾ। ਅਸੀਂ ਖੁਦ ਸੁਣਦੇ ਰਹੇ, ਕਿਤੇ ਪਿੰਡ ਦੇ ਵਿੱਚ ਕਿਸੇ ਦੇ ਵਿਆਹ ਸ਼ਾਦੀ ਤੇ ਡੀਜੇ ਤੇ ਉਹ ਗਾਣਾ ਲੱਗ ਜਾਣਾ, ਗੰਦ ਲਾ ਕੇ ਬੈਠੇ ਆ। ਪਰ ਉਸ ਚੀਜ਼ ਨੂੰ ਪ੍ਰਮੋਟ ਏਡੇ ਵੱਡੇ ਤਰੀਕੇ ਨਾਲ ਕੀਤਾ ਜਾ ਰਿਹਾ ਹੈ, ਇਸ ਤਰੀਕੇ ਨਾਲ ਵਿਖਾਇਆ ਜਾ ਰਿਹਾ। ਜੇ ਤੁਸੀਂ ਉਹਨੂੰ ਵਿਖਾ ਸਕਦੇ ਹੋ ਫਿਰ ਦਿਲਸ਼ਾਦ ਅਖਤਰ ਕਿੱਥੇ ਆ, ਜਿਸ ਬੰਦੇ ਦੇ ਮੂੰਹ ਦੇ ਵਿੱਚ ਪੁਲਿਸ ਨੇ ਗੋਲੀਆਂ ਮਾਰੀਆਂ ਸੀ? ਕਿਉਂ? ਕਿਉਂਕਿ ਉਹਨਾਂ ਦੀ ਮਰਜ਼ੀ ਦੇ ਗਾਣੇ ਨਹੀਂ ਸੀ ਸੁਣਾਉਂਦਾ ਉਹ। ਉਹ ਕਹਿੰਦਾ ਸੀ ਮੈਂ ਤੁਹਾਡੇ ਨਹੀਂ ਸੁਣਾਉਂਦਾ, ਮੈਂ ਆਪਣੇ ਗਾਉਣਾ। ਪੁਲਿਸ ਨੇ ਮੂੰਹ 'ਚ ਗੋਲੀਆਂ ਮਾਰ ਕੇ, ਜੇ ਚਮਕੀਲੇ ਤੇ ਬਣ ਸਕਦੀ ਫਿਰ ਦਿਲਸ਼ਾਦ ਅਖਤਰ ਤੇ ਬਣਾਓ। ਜੇ ਗਾਇਕੀ ਹੀ ਪੈਮਾਨਾ ਵਾ, ਜੇ ਤੁਸੀਂ ਗਾਇਕੀ ਦੇ ਹਿਸਾਬ ਨਾਲ ਫਿਲਮ ਬਣਾ ਰਹੇ ਹੋ, ਫਿਰ ਪਰ ਨਿਰਮਲ ਸਿੰਘ ਚੋਹਲਾ ਕਿੱਥੇ ਆ? ਫਿਰ ਨਿਰਮਲ ਸਿੰਘ ਚੋਹਲੇ ਤੇ ਬਣਾਓ। ਸ਼ਹੀਦਾਂ ਦੀਆਂ ਵਾਰਾਂ ਗਾਈਆਂ, ਸਮੇਂ ਦੀ ਹਕੂਮਤ ਨੇ ਉਸ ਬੰਦੇ ਦੀ ਜ਼ਬਾਨ ਕੱਟ ਦਿੱਤੀ, ਸ਼ਹੀਦ ਕਰ ਦਿੱਤਾ, ਫਿਰ ਫਿਲਮ ਬਣਾਉਣੀ ਆ ਤੇ ਉਹਦੇ ਉੱਤੇ ਵੀ ਬਣਾ ਦਿਓ।
ਇੱਕ ਤਰੀਕਾ ਹੁੰਦਾ, ਤੁਹਾਨੂੰ ਇਹਦਾ ਅਸਰ ਅੱਜ ਨਹੀਂ, ਇਹਦਾ ਅਸਰ ਅੱਜ ਤੋਂ ਕੁਝ ਸਮੇਂ ਬਾਅਦ ਦਿਸੇਗਾ। ਤੇ ਸਰਕਾਰੀ ਟੂਲ ਬਣਾਇਆ ਜਾਂਦਾ ਹੈ ਬੰਦਿਆਂ ਨੂੰ, ਭਾਵੇਂ ਉਹ ਦਿਲਜੀਤ ਹੋਵੇ ਤੇ ਭਾਵੇਂ ਕੋਈ ਹੋਰ ਹੋਵੇ, ਸਰਕਾਰ ਉਹਨਾਂ ਬੰਦਿਆਂ ਨੂੰ ਪ੍ਰਮੋਟ ਕਰਕੇ ਕਿੱਦਾਂ ਆਪਣੇ ਵਾਸਤੇ ਵਰਤ।